ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਅੱਜ ਮੈਨੂੰ ਲੱਗਦਾ ਵੀ ਕਾਫੀ ਦਿਨਾਂ ਬਾਅਦ ਮਿਲਿਆ ਆਪਾਂ ਨਾ, ਉਹ ਮੈਂ ਕੈਮਰੇ ਦੇ ਬੈਕ ਸਾਈਡ ਹੀ ਬੋਲ ਰਹੀ ਹੁੰਦੀ ਆ ਹਨਾ। ਤੇ ਅੱਜ ਆਪਣੇ ਕਾਫੀ ਕੰਮ ਰੁਕੇ ਪਏ ਸੀ, ਉਹ ਨਿਬੜੇ ਨੇ। ਤੇ ਸਭ ਤੋਂ ਵੱਡਾ ਗੱਲ ਕਿ ਆਪਣੇ ਮੋਟਰ ਥੋੜ੍ਹੇ ਦਿਨਾਂ ਬਾਅਦ ਖਰਾਬ ਹੋ ਜਾਂਦੀ ਸੀ ਹਨਾ, ਤੇ ਅੱਜ ਫਾਈਨਲੀ ਉਹ ਠੀਕ ਕਰਵਾ ਲਈ ਤੇ ਉਹਦੇ 'ਚ ਆਪਾਂ ਨੇ ਵੱਡੀ ਮੋਟਰ ਪਰ ਪਵਾਤੀ। ਹਲੇ ਚਲਾ ਕੇ ਦੇਖਣੀ ਆ ਕਿਉਂਕਿ ਲਾਈਟ ਨਹੀਂ ਹੈਗੀ, ਲਾਈਟ ਵਗ ਗਈ ਆ। ਤੇ ਫਿਰ ਜਿੱਦੇ ਆਪਾਂ ਮੋਟਰ ਦਾ ਕੋਈ ਕੰਮ ਕਰੀਏ ਤਾਂ ਉਸ ਦਿਨ ਮਿੱਠੇ ਚੌਲਾਂ ਦੀ ਕੜਾਹੀ ਬਣਾਉਂਦੇ ਹੁੰਦੇ ਆ। ਤੇ ਇੱਧਰ ਮੈਂ ਹੁਣ ਮਿੱਠੇ ਚੌਲ ਬਣਾ ਰਹੀ ਹਾਂ ਔਰੇਂਜ ਕਲਰ ਦੇ। ਮੱਥਾ ਟੇਕਦੇ ਹਾਂ ਆਪਾਂ ਹਮੇਸ਼ਾ ਬੋਰ ਨੂੰ। ਬਾਕੀ ਪਤਾ ਨਹੀਂ ਹਨਾ ਵੀ ਹਰ ਕੋਈ ਕਰਦਾ ਜਾਂ ਨਹੀਂ ਕਰਦਾ, ਪਰ ਸਾਡੇ ਹਮੇਸ਼ਾ ਹੀ ਕਰਦੇ ਨੇ ਵੀ ਜਦੋਂ ਘਰੇ ਖੇਤ ਬੋਰ ਲੱਗ ਰਿਹਾ, ਜਿੰਨੇ ਦਿਨ ਵੀ ਬੋਰ ਲੱਗਦਾ ਡੇਲੀ ਮਿੱਠੇ ਚੌਲਾਂ ਦੀ ਕੜਾਹੀ ਜਾਂਦੀ ਆ, ਖਵਾ ਜਾ ਬੱਲੀ ਨੂੰ ਖੁਸ਼ ਕਰਿਆ ਜਾਂਦਾ ਹੁੰਦਾ। ਮੈਨੂੰ ਤਾਂ ਮੰਮੀ ਹੋਰੀ ਇਹੀ ਕਹਿੰਦੇ ਹੁੰਦੇ ਨੇ ਕਿ ਆਪਾਂ ਤਾਂ ਮਿੱਠੇ ਚੌਲ ਕਰਦੇ ਆ ਵੀ ਸੁੱਖ ਸ਼ਾਂਤੀ ਨਾਲ ਬੋਰ ਲੱਗ ਜੇ ਹਨਾ। ਤੇ ਊਂ ਵੀ ਚਲੋ ਕੋਈ ਉਹ ਨਹੀਂ ਹੁੰਦਾ ਹੈਗਾ ਜੇ ਆਪਾਂ ਦੋ ਭੋਰੇ ਧਰ ਕੇ ਮਿੱਠੇ ਚੌਲਾਂ ਦਾ ਮੱਥਾ ਟੇਕ ਲਾਂਗੇ, ਬਾਕੀ ਤਾਂ ਸਾਰਾ ਪਰਿਵਾਰ ਹੀ ਖਾਂਦਾ ਆਪਣਾ ਹਨਾ, ਬਸ ਇੱਕ ਕਰਨ ਦੀ ਖੇਚਲਾ ਹੁੰਦੀ ਆ। ਮੈਂ ਤਾਂ ਵੈਸੇ ਵੀ ਜ਼ਿਆਦਾਤਰ ਕਰਦੀ ਏ ਰਹਿੰਦੀ ਹਾਂ, ਕਦੇ ਖੇਤ ਦੀ, ਕਦੇ ਇੱਧਰਲੇ ਘਰੇ ਮੋਟਰ, ਜਿਹੜਾ ਦੂਸਰੇ ਘਰੇ ਮੋਟਰ, ਇਸ ਤਰ੍ਹਾਂ ਹਨਾ ਕਰ ਲੈਂਦੇ ਹਾਂ ਆਪਾਂ ਤਾਂ। ਤੇ ਬਾਕੀ ਮਿੱਠਾ ਖਾਣ ਦਾ ਸ਼ੌਕੀਨ ਤਾਂ ਸਾਰਾ ਪਰਿਵਾਰ ਹੀ ਆ, ਤੁਹਾਨੂੰ ਪਤਾ ਹੀ ਆ। ਤੇ ਚਲੋ ਫਿਰ ਮੈਂ ਹੁਣ ਤੁਹਾਨੂੰ ਬਾਹਰ ਲੈ ਕੇ ਜਾਂਦੀ ਹਾਂ, ਬਾਹਰ ਵਿਖਾਉਂਦੀ ਹਾਂ ਬੱਚਿਆਂ ਦਾ ਰੌਲਾ।
ਪਰਾਂ ਹੋ ਜਾ ਪੁੱਤ। ਥੋੜਾ ਚਕਾਨ ਦਾ ਵੀ ਇਹਨੇ ਕਹਿੰਦੇ ਪਾਏ ਤੇ। ਉਹ ਗੱਡੀ ਤੇ ਵੱਜੀ ਇੱਟ।
ਜਸਨੀਤ ਦੇ ਤਾਂ ਨਹੀਂ ਵੱਜੀ ਪਿੱਛੇ?
ਤਾਰ।
ਜਸਨੀਤ ਵੀ ਆ ਰਹੀ ਸੀ।
ਵਿੱਕੀ, ਉਹ ਇੱਟ ਗਿਰੂਗੀ।
ਮੈਂ
ਖੜ ਜਾ, ਖੜ ਜਾ, ਖੜ ਜਾ।
ਪਤਾ ਕੀ ਹੋਇਆ, ਉਧਰ ਦੀ ਕਾਰ ਆ ਰਹੀ, ਉਧਰ ਦੀ ਨੂੰ ਆ ਨੂੰ ਦੀਦੀ ਉਧਰ ਦੀ ਨੂੰ ਆਉਂਦੀ ਦੀ ਮੇਰੇ ਆ ਨਿਕਲੀ। ਮੈਂ ਤਾਂ ਪਾਸ ਕਰਨ ਵਾਲਾ ਸੀ ਰੋਜ਼, ਉਧਰ ਦੀ ਕਾਰ ਆ ਗਈ, ਸ਼ੁਕਰ ਹੈ ਮੈਂ ਖੜ ਗਈ ਦੇਖ ਕੇ। ਥਾ ਥਾ ਥਾ।
ਓ ਮਾਈ ਗॉड,
ਮਾਰੋ ਮੁਸਕੋ, ਮਾਰੋ ਮਾਰੋ, ਇੱਕ ਤੇ ਮਾਰੋ। ਇਹ ਮੇਰੇ Best friend daddy uh English.
ਦੂਰੋਂ ਦੂਰੋਂ। ਸਾਹਿਬ ਨੂੰ ਮਿਲੀ ਅੱਜ ਵੱਡੀ ਗੰਨ।
My family have a
ਹੋ ਗਈ ਧੰਨ ਧੰਨ।
ਕਿੱਡੀ ਵੱਡੀ ਗੰਨ ਮਿਲੀ ਹੈ, ਦੇਖ ਲੈ।
ਠਾ ਠਾ ਠਾ। ਉਹ ਤੇ ਜੰਗਲੇ ਤੇ ਧਰ ਕੇ ਨਾ ਉਹ ਤੇ ਐ ਕਰਦਾ ਕਰੀ ਡਿਸ਼ਕਾਂ ਡਿਸ਼ਕਾਂ ਆਉਂਦੇ ਜਾਂਦੇ।
ਦੀਵਾਲੀ ਦੇਣ
ਆਉਂਦੇ ਜਾਂਦੇ ਸਾਰੇ ਲਟਿਆ ਤੇ।
ਮੰਮਾ ਸੁਣਿਓ।
ਹਨਾ।
ਆ ਦੇਖੋ ਇੰਗਲਿਸ਼ ਵਿੱਚ, my family have nine members in my family.
okay.
We are very
ਲਓ ਜੀ, ਅੱਜ ਸਾਡੇ ਰੁਕੇ ਹੋਏ ਕੰਮ ਹੋ ਗਏ।
We are very happy.
ਢੋਲਾਂ 'ਚ ਕਣਕ ਵੀ ਪੈ ਗਈ।
Happy family.
Okay.
Punjabi. ਮੇਰਾ ਪਰਿਵਾਰ
ਸੱਤ।
ਢੋਲਾਂ 'ਚ ਕਣਕ ਪੈ ਗਈ।
ਮੇਰੇ ਪਰਿਵਾਰ ਮੇਰੇ-
ਸਭ ਤੋਂ ਵੱਡਾ ਕੰਮ ਮੇਨ ਪਾਣੀ ਵਾਲਾ, ਟੈਂਕੀ ਵੱਡੀ ਰੱਖੀ। ਹੁਣ ਦੇਖੋ, ਐਡੀ ਵੱਡੀ ਟੈਂਕੀ ਆ ਸਰ ਵੀ ਇਹਦੇ ਨਾਲ ਸਰੂਗਾ ਇੱਕ ਦਿਨ ਚ।
ਪੁੱਤਰ ਖੜਦੀ ਇਹ ਵੀ ਨਹੀਂ।
ਵੈਸੇ ਸਰਨਾ ਤਾਂ ਚਾਹੀਦਾ, ਉਹ ਤਾਂ ਦੋ ਦਿਨ ਕੱਢਣੇ ਚਾਹੀਦੇ ਨੇ, ਡੇਢ ਦਿਨ।
ਨਾ।
ਪਰ ਦੇਖਦੇ ਆ ਹੁਣ ਵੀ ਇੱਕ ਟੈਂਕੀ ਨਾਲ ਸਾਰਾ ਦਿਨ ਲੰਘ।
ਇੱਕ ਦਿਨ ਕੱਢ ਜੇ ਉਹੀ ਵਾਧੂ ਆ।
ਮੰਮਾ ਜੀ, ਮੇਰੀ ਗੱਲ ਸੁਣੋ ਹੁਣ। ਮੰਮਾ ਜੀ, ਮੇਰਾ ਪਰਿਵਾਰ ਮੇਰੇ ਪਰਿਵਾਰ ਵਿੱਚ ਨੌ ਜਣੇ ਰਹਿੰਦੇ ਹਨ ਅਤੇ ਮੇਰਾ ਪਰਿਵਾਰ ਬਹੁਤ ਖੁਸ਼ੀ ਹੈ ਅ, ਖੁਸ਼ੀ
ਹਾਂਜੀ।
ਖੁਸ਼ ਰਹਿੰਦਾ ਹੈ।
ਰਹਿੰਦਾ ਖੁਸ਼ ਰਹਿੰਦਾ ਹੈ।
ਓਕੇ।
ਨਾਓ ਬਾਏ।
ਮੇਰੇ ਪਰਿਵਾਰ ਵਿੱਚ ਪ੍ਰੋਫੈਸਰ ਬਰਨਾਂਡੋ ਰਹਿੰਦਾ ਹੈ।
ਹੈ, ਇਹ ਕੌਣ ਹੈ?
ਬਾਪੂ ਜੀ।
ਅਰੇ ਤੋਰੀ।
ਹੁਣ ਉੱਪਰ ਟੈਂਕੀ ਦਿਖ ਰਹੀ ਆ ਤੇ ਉਧਰ ਮੋਟਰ ਥੋੜੇ ਦਿਨਾਂ ਬਾਅਦ ਖਰਾਬ ਹੋ ਜਾਂਦੀ ਸੀ, ਅੱਜ ਉਹ ਮੋਟਰ ਦਾ ਵੀ ਕੰਮ ਕਰਤਾ। ਉਹਦੇ ਵਿੱਚ ਨਵੀਂ ਮੋਟਰ ਲਿਆ ਕੇ ਪਾਤੀ, ਪਹਿਲਾਂ ਛੋਟੀ ਸੀ।
ਮੈਨੂੰ ਮੇਰੇ ਡੈਡੀ ਨੇ ਡੈਡੀ ਦਿੱਤੀ ਹੈ।
ਆਹ ਵੀ ਪੱਖਾ ਨਹੀਂ
ਇਹਦੇ ਤੋਂ ਡਰ ਦਾ ਸਾਨੂੰ ਹੈ, ਬਟ
ਹਲੇ ਲਾਈਟ ਨਹੀਂ ਤੀ ਪਾਈ,
ਅੱਛਾ।
ਦੁਬਾਰਾ ਆਉਣਗੇ ਹਲੇ ਭਾਈ। ਤੇ ਇਧਰੋਂ ਸਾਡੀ ਫੀਟਿੰਗ ਫੂਟਿੰਗ ਜੀ ਸਾਰੀ ਹਲੇ ਆਈ ਪਈ ਸੀ।
ਸਟੈਂਡ ਮੰਗਾਉਣ ਵਾਲਾ ਉਹਦੇ ਕੱਲ ਪਰਸੋਂ ਜਾ ਕੇ ਲੈ ਕੇ ਆਏ ਨੇ, ਨਾਲੇ ਉਹਨਾਂ ਦਾ ਪਿਆ ਭਾਈ ਵੀ ਸਟੈਂਡ ਲਿਆਈ ਨਾਲ।
ਤੇ ਆ ਇਨਵਰਟਰ ਵਗੈਰਾ ਆ ਦੇਖੋ, ਚੈਂਬਰ ਚੁੰਬਰ ਜਿਹਾ ਲਵਾਇਆ ਹੁਣ, ਤਿੰਨ ਮੀਟਰ ਹੋ ਰਹੇ ਨੇ ਨਾ।
ਆਪ।
ਓਹੋ, ਡਰਾਤਾ ਬੱਚੇ, ਚੌੜ ਨਹੀਂ ਕਰਦੇ ਹੁੰਦੇ।
ਦੇਖੀ ਜਾ ਕੇ ਮੇਰੇ ਮਾਰਨ ਲੱਗ
ਤੇ ਇੱਧਰ ਮੈਨੇ ਕੱਦੂ ਦੀ ਸਬਜ਼ੀ ਰੱਖਤੀ ਚੁੱਲ੍ਹੇ ਤੇ, ਹਨਾ।
ਇਲੀ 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 ਇਲੀ। क्या बताऊं
ਬੋਝ ਕੇ ਬੋਝ ਕੇ ਕਰ ਦਿਓ।
ਆਖੇ ਬੈਠ ਮੈਂ ਦੱਸ ਬਈ ਮੈਨੂੰ ਮਸਾ ਜਾਣਾ ਪੈ ਰਿਹਾ ਉੱਤੇ। ਆਪਾਂ ਚੱਲਦੇ ਆ, ਗੱਡੀ ਜਾਂਦੀ।
ਦੇਖੀ ਪੁੱਤ, ਇਧਰ ਪਰ ਹਾਂ, ਇਧਰ ਆ ਜੀ ਮੜਾ ਇਧਰ। ਨਹੀਂ ਨਾ ਲੈ ਜਾਣਾ ਕਿਤੇ। ਨਹੀਂ, ਚਾਰ ਥਾਲਾ ਤੇ ਵਾਲਾ
ਮੈਂ ਉੱਧਰ ਤੇ ਜਾ ਕੇ ਬਣਾਉਣੀ ਆ ਕਿਉਂਕਿ ਇੱਧਰ ਦੀ ਮੈਨੂੰ ਡਰ ਲੱਗਦਾ। ਉਹ ਜ਼ਿਆਦਾ ਥੋੜਾ ਜਿਹਾ ਉਹ ਸੀ ਆ ਰੱਖਤੀ। ਹਾਏ ਹਾਏ, ਮੈਂ ਪਤਾ ਨਹੀਂ ਕਿੱਥੇ ਖੜੀ ਸੀ, ਕੀ ਹਿਲਦੀ ਆ।
ਬਾਬਾ ਜੀ ਆ ਰਹੇ ਨੇ। ਮੈਂ ਵਲੌਗ ਬਣਾ ਦੇ।
ਹਾਂ, ਮੈਂ ਤਾਂ ਕੰਮ ਕਰ ਰਿਹਾ ਸੀ ਤੂੰ ਪੈਨ ਕਿੱਥੇ ਲੈ ਗਿਆ ਕੋਈ ਤਾਂ ਹੈ ਲੈ ਕੇ ਦੇ ਉਹ ਕਿੱਥੇ ਫਿਰ। ਹੋਰ ਇਹ ਤਾਂ ਬਹੁਤ ਜ਼ਿਆਦਾ ਯਾਰ ਦੇਖੋ, ਇਹ ਤਾਂ ਭਰਿਆ ਪਿਆ ਤਾਂ ਜਮੀ ਤਾਂ ਹੀ ਟੈਂਕੀ ਨਵੀਂ ਲਿਆ, ਮੋਟਰ ਵੀ ਬਦਲਦੇ ਅੱਜ, ਮੋਟਰ ਵੀ ਨਵੀਂ ਲਿਆਂਦੀ ਅੱਜ। ਹੂੰ। ਅਰੇ ਇਤਨਾ ਭਰੇ ਪਿਆ ਰਿਹਾ ਥੱਲੋਂ ਵਿੱਚ ਇਹਦਾ। ਟੈਂਕੀ ਵੀ ਨਵੀਂ ਲਿਆਂਦੀ ਅੱਜ, ਮੋਟਰ ਵੀ ਨਵੀਂ ਲਿਆਂਦੀ ਅੱਜ ਫਿਰ ਇਹ।
भांगड़ किले
ਦੇਖੋ ਜੀ ਪਿੰਡ ਦਾ ਵਿਊ, ਬਾਬਾ ਜੀ ਕੱਢ ਰਹੇ ਨੇ ਗਾਂ ਦੀ ਧਾਰ।
तो मतलब कि भांगड़ किले में सच्ची भूतें रहती है। हाँ पूर्वी, सच्ची।
ਹਾਂਜੀ, ਅੱਜ ਦਿਨ ਕਿੱਧਰੋਂ ਚੜਿਆ?
ਅੱਜ ਤੇਰੇ ਇਧਰੋਂ ਚੜੂ ਅੱਜ।
ਇਹ ਮੈਂ ਪਰਲਾ ਕਰਿਆ ਵਿੱਕੀ ਸਿੰਘ ਨੇ, ਮੈਂ ਕਿਹਾ ਦੱਸ ਕਿਹਨੇ ਕਿਹਾ ਕੁੜੀਏ, ਦੱਸ ਕਿਹਨੇ ਕਿਹਾ ਵੀ ਐਸਾ ਕੰਮ ਕਰਨਾ।
ਮੈਂ ਕਰਿਆ ਦੀ ਉਪਰਾਲਾ, ਇਹ ਦੇਖ, ਹਾਂ ਦੇਖ ਲੱਦੀ ਨਾ, ਹਾਂ ਸਾਰਾ ਜੋੜ ਮੇਰਾ ਲੱਗ ਗਿਆ, ਕਹਿੰਦਾ ਮੈਂ ਉਪਰਾਲਾ ਕਰਿਆ।
ਅੱਜ ਤਾਂ ਕੁਛ ਕਹਿ ਨਹੀਂ ਸਕਦੇ।
ਕਹੇ ਹਾਂ, ਉਹੀ ਤਾਂ ਗੱਲ ਆ।
ਲੈ ਮੈਂ ਕਿਹਾ ਗੱਲ ਇਹ, ਮੈਂ ਮੋਟਰ ਵੀ ਨਵੀਂ ਲਿਆਵਾਂਗੇ, ਟੈਂਕੀ ਵੀ ਨਵੀਂ ਲਿਆਵਾਂਗੇ।
ਜੇ ਮੈਂ ਬਾਪ ਦੀ ਪੱਖ ਕਰਤੀ ਤਾਂ ਪੁੱਤ ਰੁੱਸ ਜੂ, ਜੇ ਪੁੱਤ ਦੀ ਕਰਤੀ ਤਾਂ ਬਾਪ ਰੁੱਸ ਜੂ।
ਅੱਜ ਕੜਾਹ ਜ਼ਰੂਰੀ
ਮੈਂ ਕਿਹਾ ਫਿਰ ਅੱਜ ਗੱਲ ਇਹ,
ਕਾਹਨੂੰ ਇਹ ਤਾਂ ਤੂੰ ਤਾਂ ਬੋਚਰ ਦਾ ਕਹਿੰਦੀ ਤੂੰ ਤਾਂ। ਮੈਂ ਕਿਹਾ ਮੈਂ ਕਿਹਾ ਮੈਂ ਟੈਂਕੀ ਬਿਨਾਂ ਸਰਦਾ ਨਹੀਂ ਹੁੰਦਾ ਹੈਗਾ।
ਮੈਂ ਅੱਜ ਮੈਂ ਇਹ ਗੱਲ ਕਹੀ ਅੱਜ ਮੈਂ ਵੀ ਟੈਂਕੀ ਲੈ ਕੇ ਆਉਣੀ ਨਵੀਂ ਅੱਜ।
ਟੈਂਕੀ ਪੁਰਾਣੀ ਸੀ, ਛੋਟੀ ਸੀ, ਬਿੰਦੇ ਬਿੰਦੇ ਚਲਾਉਣੀ ਪੈਂਦੀ ਮੋਟਰ।
ਆ ਦੇਖਿਓ ਮੰਮਾ, ਉਹਦੇ ਤੇ ਦੇਖਿਓ ਕਿੰਨੀ ਉਹ ਆ ਮਿੱਟੀ।
ਹੋਰ ਪੰਜ ਸੌ ਲੀਟਰ ਦੀ ਤੀ। ਦੇਖੀ ਉਹ ਤਾਂ ਕਿਵੇਂ ਬਚਾ ਜੀ ਲੱਗਦੀ ਆ।
ਉਹ ਤਾਂ ਬੱਚਾ ਜਿਹਾ
ਬਰਸੀ ਆ ਜਾ ਆਪਣੀ ਕੁੜੀ
ਸਾਹਮਣੇ ਮੰਮਾ ਇੰਨੀ ਮਿੱਟੀ ਆ ਸਾਹਮਣੇ।
ਹਾਂ
ਕੇਰਾ ਤਾਂ ਚੱਕੂਗੀ ਇਹ।
ਕਿੰਨੇ ਕੁ ਆਏ ਤਾਂ ਮਾੜਾ ਮੀਟਰ ਚੱਕੂਗੀ ਬੇਇੱਜ਼ਤੀ ਫਿਰ। ਮੋਟਰ ਨਵੀਂ ਪਾਈ ਆ, ਮੋਟਰ ਨਵੀਂ ਹੋ ਗਈ ਤਾਂ
ਇਹ ਟੈਂਕੀ ਹੂੰ ਟੈਂਕੀ ਭਰ ਕੇ ਆਪਾਂ ਨੇ ਇਹ ਖਾਲੀ ਵੀ ਕਰਨੀ ਆ, ਫਿਰ ਧੋਈ ਨਹੀਂ ਜਾਊਗੀ ਇਹ।
ਹੈ।
ਐ ਕਿ ਹੁਣ ਗੰਦਾ ਪਾਣੀ ਪੀਵਾਂਗੇ ਆਪਾਂ।
ਹਾਂ ਬਸ ਰਹਿਣ ਦੇ, ਨਹੀਂ ਪਾ ਦੇ ਬਸ ਫਿਰ। ਹੈਲੋ, ਕਹਿੰਦੇ ਖਾਲੀ ਕਰਨੀ ਫਿਰ ਆ ਕਰਿਓ ਬੰਦ ਮੋਟਰ।
ਹੁਣ ਐਂ ਕਰ ਆਪਾਂ ਮੋਟਰ ਬੰਦ ਉਧਰ ਮੈਂ ਪਾਣੀ ਦਾ ਬਾਹਰੇ ਕੱਢਦੇ ਫਿਰ ਇੱਥੇ ਅੱਗੇ ਮੋਟਰ ਬੰਦ ਕਰੀ ਇਹਦੇ
ਮੰਮਾ ਇੱਧਰ ਆਇਓ, ਦੇਖੋ ਜਿਹੜੀ ਇਹਦੇ ਵਿੱਚ ਇੰਨੀ ਮਿੱਟੀ ਹੈ, ਇਹਦਾ ਕੀ ਕਰਾਂਗੇ?
ਉਧਰ ਫਿਰ ਇੱਥੇ ਬਾਹਰ ਕੱਢਦੇ ਫਿਰ ਇੱਥੇ ਮੋਟਰ ਫਿਰ
ਤੇ ਆ ਟੈਂਕੀ ਦਾ
ਇਹਦੇ ਨਾਲ ਸੋਨੂੰ ਨਵਾਇਆ ਕਰਾਂਗੇ ਰੋਜ਼। ਦੇਖੋ ਜੀ ਮਿੱਟੀ, ਓ ਮਾਈ ਗॉड। ਹਾਏ ਦੇਖੀ ਹੁਣ ਤਾਂ ਜੰਮੀ ਪੈਪ ਦੇ ਵਿੱਚ ਵੜਨ ਵਾਲੀ ਹੋਈ ਪਈ ਤੀ ਮਿੱਟੀ।
ਦੇਖੀ ਨੀਚੇ ਡਿੱਗ ਵੀ ਰਹੀ ਆ।
ਹਰਪ੍ਰੀਤ ਨੂੰ ਸੇਵਾ ਲਾਉਣੀ ਸੀ ਅਸੀਂ ਨੇ, ਇਹਦੀ ਬਚ ਗਈ ਇਹ। ਸੀਬੋ ਬੇਬੇ ਕੀਆਂ ਇੱਟਾਂ ਪਈਆਂ ਨੇ।
ਉਧਰ ਬਾ ਉਹ ਯਾਰ ਉਹਦਾ ਪੰਦਰਾਂ ਮਿੰਟ ਉਹਨੂੰ ਮੋਟਰ ਨੂੰ।
ਹਾਲੇ ਕੇਰਾਂ ਤਾਂ ਮੋਟਰ ਚੱਕੂਗੀ ਏ।
ਨਹੀਂ, ਇਹ ਉਧਰ ਮੋਟਰ ਨੂੰ ਪੰਦਰਾਂ ਮਿੰਟ ਬਾਹਰ ਚੱਲੀ ਜਾਣ ਦੋ,
ਨੀਚੇ ਡਿੱਗੂਗਾ ਦੇਖੋ, ਇੱਟਾਂ ਤਾਂ ਕੱਢ ਰਿਹਾ ਉਹ ਇੱਟਾਂ ਆਈ ਫਿਰ ਨੀਚੇ ਡਿੱਗਣਾ।
ਉਹ ਚ ਨਾਲੀ ਚ ਪਾਈਪ ਲਾ ਕੇ ਮੂਹਰੇ ਦੇ ਦਿੱਤਾ।
ਹੂੰ
ਹੋਰ ਹੈ ਚਲਾ ਚਲਾ ਫਿਰ ਆਜੋ ਚੱਲੀਏ।
ਨੀਰੂ ਆਪਾਂ ਤੋਂ
ਇਧਰੋਂ ਵਿਹੜਾ ਵੂੜਾ ਧੋ ਦਿੰਨੇ ਆ।
ਕਿਧਰੋਂ ਟੈਂਕੀ ਤੇ ਬੰਦ ਕਰਨੀ ਆਪਾਂ ਨੇ,
ਟੈਂਕੀ ਵੀ ਤਾਂ ਧੋ ਕੇ ਖਾਲੀ ਕਰਨੀ ਆ ਹੁਣ।
ਟੈਂਕੀ ਤਾਂ ਹੁਣ ਖਾਲੀ ਕਰ ਦਾਂਗੇ, ਤੂੰ ਕੁਛ ਮਰਜ਼ੀ ਕਰੋ ਟੈਂਕੀ ਨਾਲ ਤਾਂ ਗੱਲ ਤਾਂ ਮੋਟਰ ਦੀ ਕਰਦਾ ਮੈਂ।
ਉਧਰੋਂ ਬਸ ਛੱਡ ਦਿਓ ਵਿੱਚ
ਉਧਰ ਇੱਕ ਸਾਫ ਹੈ ਪਾਣੀ ਦਾ।
ਉਹ ਸਾਰਾ ਪਾਣੀ, ਬਸ ਉਹ ਪੈਪ ਖੋਲ ਦੋ।
ਆਜੋ ਆਜੋ ਲੈ ਤਾਂ ਖਾਈ ਆਜੋ ਤਾਂ ਸਿੱਧੂ।
ਦੇਖੀ ਇੱਧਰ ਘਰ ਪਾਉਣ ਦਾ ਕਿੰਨੀ ਠੰਡਕ ਆਉਂਦੀ ਆ।
ਅੱਜ ਕਾਲੇ ਉਹ ਦੇਖੋ, ਉਹ ਮੱਗਰ ਫਿਰਦਾ, ਉਹ ਵੜ ਗਿਆ ਮੱਗਰ ਦੁਕਾਨ 'ਚ।
ਇੱਧਰੋਂ ਕਿੰਨੀ ਠੰਡਕ ਆਉਂਦੀ ਆ। ਆਹ ਗਿੱਲੀ ਹੋਣ ਕਰਕੇ।
ਇਹ ਉਹ ਦੇਖੋ ਆਪਣੀ ਸਕੂਟੀ ਖੜੀ ਆ, ਮੱਗਰ ਫਿਰਦਾ ਦੁਕਾਨ 'ਚ।
ਹਾਏ ਡੈਡੀ, ਦੇਖੋ ਕਿੰਨੀ ਠੰਡਕ ਆਉਂਦੀ ਆ ਇੱਧਰੋਂ। ਵੀ ਸਾਰੀਆਂ ਇੱਟਾਂ ਉੱਟਾਂ ਗਿੱਲੀਆਂ ਨੇ, ਠੰਡਾ ਠੰਡਾ ਹੁੰਦਾ ਹਵਾ।
ਉਹ ਆਜਾ ਕਰ
ਹਾਂ, ਪਾਣੀ ਛਿੜਕਦੇ ਨੇ ਨਾ।
ਹਾਂ, ਇੰਨੀ ਠੰਡਕ।
ਹੂੰ, ਉਹਦੇ ਨੂੰ ਆ ਨਾਲੇ ਨਾਲੇ
ਹੂੰ
ਸਿਬੋ ਬੇਬੇ,
ਕਾਣ ਭਰਿਆ, ਨਾਲੇ ਕਮਰੇ ਵਧੀਆ ਬਣੇ।
ਹੂੰ
ਸਿਬੋ ਬੇਬੇ ਤਾਂ ਬੀਰਾਂ ਪੀਂਦੀ ਆ।
ਹਾਂ ਹਾਂ
ਉਹ ਪਈਆਂ ਨੇ ਦੋ ਬੋਤਲਾਂ।
ਆ ਕਿੰਨਾ, ਪਰ ਆਪਣੇ ਤੋਂ ਨਾ ਡੈਡੀ ਖਾਸਾ ਨੀਵਾਂ ਰੱਖਦਾ ਹਨਾ।
ਬਾਬਾ ਔਰ ਬੇਬੇ ਰਾਤ ਨੂੰ ਪੈਗ ਭੜਕਲ ਕੇ ਪੈਂਦੇ ਨੇ।
ਹੈਂ, ਹਾਂ ਹਾਂ, ਐ ਉਧਰ ਨੂੰ ਤਾਂ ਉੱਚਾ, ਬੀਹੀ ਨੂੰ ਤਾਂ ਉੱਚਾ ਹੋਗਾ।
ਹਾਂ, ਆਪਣੇ
ਆਪਣੇ ਤੋਂ ਤਾਂ ਫੇਰ ਵੀ
ਆਪਣੇ
ਤੋਂ ਕਿੰਨੇ ਰਦੇ ਆ?
ਨੀਵਾਂ।
ਥੋੜਾ ਜ਼ਿਆਦਾ ਉੱਚਾ, ਇਹਦੇ ਕਰਕੇ ਆਪਾਂ ਨੂੰ।
ਤਿੰਨ ਚਾਰ ਰਦੇ ਨੇ, ਉੱਥੋਂ ਪਤਾ ਲੱਗਦਾ ਉਧਰੋਂ।
ਹਾਂ
ਉਧਰਲਾ ਘਰ ਨੀਵਾਂ, ਇੱਧ- ਉਧਰਲੇ ਘਰ ਤੋਂ ਤਾਂ ਉੱਚੇ ਵਗ ਗਿਆ।
ਹਾਂ,
ਹਾਂ,
ਪਹਿਲਾਂ ਬਰਾਬਰ ਜੇ ਤੀ ਉਧਰਲੇ ਘਰ ਦੇ।
ਆਪਾਂ ਨੂੰ ਉਤਰਨਾ ਹੁਣ ਸੌਖਾ ਹੋ ਜਾ ਕਰੂਗਾ।
ਪਹਿਲਾਂ ਤਾਂ ਇਹ ਕੌਲੀ ਵੀ ਬਰਾਬਰ ਸੀ, ਪਹਿਲਾਂ ਤਾਂ ਕਿੰਨਾ ਨੀਵਾਂ ਸੀ।
ਹੁਣ ਆਪਾਂ ਨੂੰ ਇੱਧਰ ਉੱਤਰ ਕੇ, ਇੱਧਰ ਉੱਤਰ ਕੇ, ਫਿਰ ਉਧਰੋਂ ਉੱਤਰ ਕੇ
ਹਾਂ।
ਤਾਂ ਪਹਿਲਾਂ ਕਾਸੀ ਡੂੰਘੇ ਉਤਰਨਾ।
ਉਧਰ।
ਉਹ ਖੜਾ ਪਰਮੀਤ ਦੁਕਾਨ ਤੇ।
ਆ ਦੇ ਅਸੀਂ ਕਹਿੰਦੇ ਕਹਿੰਦੇ ਦੋ ਠੰਡੇ। ਇਹ ਹੈਗਾ ਜੀ ਸੀਬੋ ਬੇਬੇ ਕਾ ਘਰ। ਇਹਨਾਂ ਨੇ ਪਾ ਲਿਆ ਹੁਣ ਲੈਟਰ, ਕੋਠੀ ਪਾਈ ਹੈ। ਨਾ ਸਾਹਿਬ ਐਂ ਲੱਤ ਜੀ ਨਹੀਂ ਚੱਕਦੇ ਹੁੰਦੇ, ਗਿਰ ਜਾ ਹੁੰਦਾ।
ਉਹ ਦੇਖੋ ਪਾਪਾ, ਮੇਰੇ ਪਾਪਾ ਇੱਧਰ ਮੁੜਿਆ ਸੀ ਬੀਹੀ ਚ।
ਇਹ ਕਾਣ ਚ ਆ, ਹਾਂ ਕਾਣ ਚ ਆ ਇਹ ਥੋੜਾ ਜਿਹਾ ਘਰ ਬੇਬੇ ਕਾ, ਉੱਥੇ ਖਤਮ ਹੋ ਜਾਂਦਾ ਜਾ ਕੇ। ਉਧਰੋਂ ਆਪਣਾ ਆ ਗਿਆ green green vegetable green home ਆਪਣਾ। ਤੇ ਇੱਧਰਲਾ ਬੇਬੇ ਕਾ ਆ ਗਿਆ, ਪਾਥੀਆਂ ਪੁੱਥੀਆਂ ਸਾਰੀਆਂ।
Green green vegetable ਵੀ ਹੈ ਬਿੜਾਊੜ ਆਊ ਬਾਊ।
ਉਹ ਜੰਗਲਾ ਜਿਹਾ ਜਿਹੜਾ ਡਿਜ਼ਾਈਨਦਾਰ ਚਾਂਦ ਵਾਲਾ, ਚਾਂਦ ਬਣੇ ਹੋਏ ਨੇ ਚਾਂਦ, ਉੱਥੇ ਖਤਮ ਹੋ ਜਾਂਦਾ।
ਕਿੱਥੇ?
ਅੱਗੇ ਬੇਬੇ ਕੇ ਬੀਹੀ ਆ ਜਾਂਦੀ ਆ ਹਨਾ। ਤੇ ਇੱਧਰੋਂ ਹੁਣ ਆਪਣਾ ਕੋਠਾ ਆ ਗਿਆ। ਇਹ ਬੇਬੇ ਕਿਆਂ ਨੇ ਸਮਾਨ ਆਪਣਾ ਇੱਧਰ ਧਰਤਾ ਦੀ, ਚਵਾਰੇ ਚੂਰੇ ਢਾਹੇ ਸੀ ਤਾਂ ਕਰਕੇ। ਚਲੋ ਜੀ, ਅੱਜ ਆਪਾਂ ਨੇ ਹਜ਼ਾਰ ਲੀਟਰ ਦੀ ਟੈਂਕੀ ਧਰ ਲਈ। ਪੰਜ ਸੌ ਵਾਲੀ ਦਾ ਸਾਡੀ ਰੋਜ਼ ਹੀ ਖਾਲੀ ਰਹਿੰਦੀ ਸੀ।
ਹੋਰ ਵੀ ਹਮ ਕੁਛ ਲੈ ਕਰ
ਚਲੋ ਪੁੱਤ, ਗਿਰ ਨਾ ਜਾਇਓ ਬੋਝ ਕੇ।
ਸਤਿ ਸ਼੍ਰੀ ਅਕਾਲ ਜੀ।
ਤੂੜੀਆਂ ਸਭ ਦੀਆਂ ਨਿਬੜ ਚੁੱਕੀਆਂ ਨੇ, ਸਾਫ਼ ਸਾਫ਼ ਖੇਤ ਪਏ ਨੇ। ਹੁਣ ਚੱਲਦੇ ਹਾਂ ਹੇਠਾਂ।
ਫਿਰ ਮੈਂ ਜੂਤੇ ਚੜ ਕੇ ਮੈਂ ਸਲਿੱਪ ਕਰਕੇ ਆਇਆ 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 ਆਇਆ। ਦੇਖੋ, ਸਭ ਤੋਂ ਪਹਿਲਾਂ ਨਹੀਂ, ਮੈਂ ਨਹੀਂ
ਲੈ ਪੈਪ ਲਾ ਕੇ ਹੇਠਲਾ ਵਿਹੜਾ ਧੋ ਦਿੰਨੇ ਆ, ਨਾਲ ਤਾਂ ਟੈਂਕੀ ਖਾਲੀ ਹੋ ਜੂਗੀ, ਨਾ ਇਹ ਵਿਹੜਾ ਸਾਫ਼ ਹੋ ਜੂਗਾ, ਨਾ ਇਹ ਪਾਣੀ ਬਚ ਜੂਗਾ, ਨਾ ਇਹ ਟੈਂਕੀ ਧੋਈ ਜਾਊਗੀ ਫਿਰ ਸਮਝੋ।
ਮੈਂ ਨਹੀਂ ਕਰਨਾ। ਪਾਪਾ, ਸਾਨੂੰ ਨਹੀਂ ਦੇਖਿਆ ਸੀ ਜਦ ਤੁਸੀਂ ਵੀ ਮੁੜੇ ਤੇ।
ਓਹੋ, ਸਾਰਾ ਟੱਬਰ ਕੋਠੇ ਤੇ ਜਾਇਆ ਆ, ਚੂੰਗੜਾ ਤਾਂ ਲੈ ਕੇ ਨਹੀਂ ਆਇਆ ਕੋਈ।
ਕਿਹੜੀ ਗਲੀ ਤੋਂ ਦੇਖਿਆ?
ਉਧਰ ਉਹ ਲਾਇਆ ਹੁੰਦੀ ਜੋਤ। ਚੋਰ ਦੁਕਾਨ ਤੇ ਕੀ ਕਰਨ ਵੜਿਆ ਤੀ?
ਦੁਕਾਨ ਤੇ ਕਦੋਂ?
ਹਾਂ, ਆ ਇਹਦੇ ਵਾਲੀ ਤੇ, ਬਾਣੀ ਵਾਲੀ ਤੇ।
ਮੈਂ ਤਾਂ ਦੁਕਾਨ ਤੇ ਗਈ ਨਹੀਂ ਹੈਗਾ।
ਅਸੀਂ ਤਾਂ ਦੂਰੋਂ ਕੈਚ ਕਰ ਲੈਨੇ ਆ ਹੁਣ।
ਮੈਂ ਗਈ ਨਹੀਂ ਦੁਕਾਨ ਤੇ।
ਕਿਉਂ ਨਹੀਂ ਗਿਆ?
ਮੈਂ ਤਾਂ ਕੁਛ ਹਾਂ
ਉਹ ਗ੍ਰੀਨ ਪੈਪ ਜਾ ਚੜ ਲਈ।
ਕਿਵੇਂ ਪਾਣੀ ਕਿੱਧਰੋਂ ਟੈਂਕੀ ਟੈਂਕੀ ਮੋਟਰ ਦਾ ਪਾਣੀ ਕਾਲਾ ਹੋਇਆ।
ਰੇਤਾ ਆ ਰਿਹਾ, ਰੇਤਾ।
ਪੂਰੀ ਕਰ ਸਾਈ।
ਤੇ ਆਇਆ।
ਪੁੱਤ, ਹੱਥ ਨਾ ਦੇ ਲਿਓ ਬੱਚੇ। ਬਾਹਲਾ ਜ਼ਿਆਦਾ ਗਾਰਾ ਚੱਕ ਰਹੀ ਹੈ ਤਾਂ।
ਗਰਮ ਤਾਂ ਹੌਲੀ ਹੌਲੀ
ਹੂੰ, ਉਹ ਫਿਰ ਪਾਣੀ ਟਿਕੂਗਾ ਨਾ ਹੇਠਾਂ ਤੋਂ।
ਨਵੀਂ ਮੋਟਰ ਕਰਕੇ।
ਹੋਰ ਹੋਰ ਇਹ ਤਾਂ ਹੈਗਾ। ਤਾਂ ਹੀ ਤਾਂ ਕਿੰਨਾ ਟਾਈਮ, ਜਦੋਂ ਆਪਾਂ ਨੇ ਪਹਿਲਾਂ ਠੀਕ ਕਰਾਈ ਤੀ, ਉਦੋਂ ਦੇਖ ਲਓ ਕਿੰਨਾ ਟਾਈਮ ਚਲਾ ਕੇ ਰੱਖੀ ਤੀ।
ਹੋਰ
ਫਿਰ ਹੌਲੀ ਹੌਲੀ ਜਾ ਕੇ ਸੈੱਟ ਹੋਈ ਤੀ।
ਨਵੀਂ ਉਹ ਖਾਰੀ ਬਣਾਉਗੀ ਉਹ, ਫਿਰ ਉਹ ਹੋਊਗੀ।
ਹੂੰ। ਤਾਰਾਂ ਤੋਂ ਬੋਚ ਕੇ ਵਿੱਕੀ।
ਪਾਣੀ ਤਾਂ ਬਹੁਤ ਆ।
ਨੰਦਾ ਨਾਲ ਉਹ
ਪਾਣੀ
ਹਾਂ, ਪਾਣੀ ਤਾਂ ਹੈਗਾ ਵਧੀਆ, ਫਰੈਸ਼ਰ ਫਰੈਸ਼।
ਪਾਣੀ ਤਾਂ ਪੂਰਾ। ਉਹ ਤਾਂ ਉਹ ਦੁੱਧਾ ਪਾਣੀ ਤੇ ਉਹ ਪਹਿਲੇ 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 ਉਹ ਚ ਆਪਣਾ ਅੱਧਾ ਪਾਣੀ ਤੇ
ਹਾਂ। ਹੋਰ ਹੋਰ। ਉਹ ਛੋਟੀ ਤੀ ਨਾ,
ਹੱਥ ਕਿਉਂ ਲਾਉਣਾ ਤਾਰਾਂ ਤੇ?
ਤਾਂ ਗਰਮ ਹੋ ਰਿਹਾ।
ਤਾਂ ਹੀ ਘੱਟ।
ਉਹ ਫਿਰ ਗਰਮ ਤਾਂ ਹੋਊਗੀ, ਹੱਥ ਕਿਉਂ ਲਾਉਣਾ ਤਾਰਾਂ ਤੇ?
ਉੱਪਰ ਹੀ ਧਰ ਦੇ ਵਿੱਕੀ, ਬਾਹਰੇ ਰਿਸਕ ਨਾ ਲੈ।
ਵਿੱਚ ਕਰ ਮੈਂ ਤੁਹਾਡੇ ਉੱਤੇ ਕਰ ਦੇ।
ਬਾਬਿਆਂ ਨੂੰ ਸਭ ਪਤਾ ਹੀ ਆ, ਕੇਰਾ ਉਹਨਾਂ ਦੇ ਨਾਮ ਦੀ ਜੋਤ ਲੱਗ ਗਈ ਬਸ।
ਹੋਰ ਉੱਤੇ ਰੱਖ ਦੇ ਹੋਰ।
ਖੇਤ ਵੀ ਲਾਈ ਆਪਾਂ ਕਰਾਂ ਨੂੰ ਹਨਾ, ਇੱਦਾਂ ਆ ਮੋਟਰ ਕੱਢ ਕੱਢਾਂਗੇ, ਬੈਲਰ ਪਾਵਾਂਗੇ, ਨਾਲੇ ਦੋ ਉਹ ਪਾ ਦਾਂਗੇ ਪਾਈਪ।
ਹੂੰ, ਡੈਡੀ ਵੀ ਮੱਥਾ ਟੇਕਣਗੇ। ਉਹ ਤੁਹਾਡੀ
ਉਧਰ ਤਾਂ ਦੱਬਦਾ ਦਾ ਜਦਾਂ
ਪੈਪ ਠੀਕ ਗਿਆ
ਪੈਪ ਤੇ ਪੈਰ ਟਿਕ ਗਿਆ।
ਵਿੱਚ ਦਾ ਦੇ ਪੈ ਦੇ ਉੱਤੇ। ਥੱਲੇ ਥੱਲੇ ਆ ਕਰੋ, ਥੱਲੇ ਆ ਕਰੋ,
ਉਹ ਤਾਂ ਨਾ ਪਾਣੀ ਵਿੱਚ ਮੋਟਰ ਬੰਦ ਕਹਾਂ ਨਾ ਪੈ ਪਾਣੀ ਡੈਡੀ।
ਖੜ ਜਾ ਇੱਕ
ਓਹੋ।
ਉਹ ਪ੍ਰੈਸ਼ਰ ਜ਼ਿਆਦੇ
ਮਿੰਟ, ਖੜ
ਥੱਲੇ ਆ
ਆ।
ਚੱਲ।
ਕਰੋ ਇੱਧਰ, ਥੱਲੇ ਆ ਕਰਦੇ ਜੇ ਬੰਦ।
ਤਾਂ ਨਾ ਪਾਣੀ ਵਿੱਚ ਲੱਗ ਗਿਆ ਤਾਂ ਬੰਦਾ
ਕੋਈ ਆ ਕੇ ਥੱਲੇ ਬਹੁਤ ਹੀ ਫਿਰ ਫਿਰ ਪੈਂਦਾ ਨਹੀਂ ਤੇ ਮੈਂ ਤੋਂ ਲਾਉਣਾ।
ਥੱਲੇ ਵਾਲਾ ਫੇਰ ਪੈਪ ਨਾ ਪੱਟਦਾ। ਉਧਰੋਂ ਨਾ ਪਾਣੀ ਉਧਰ ਜਾਣਾ ਦੀ ਨਾ ਉਧਰ ਜਾਣਾ ਦੀ, ਪੈਪ ਪੱਟ ਜਾਂਦਾ।
ਨਾ ਥੱਲੇ ਆ ਟੂਟੀ ਅੱਜ ਪਾਈਪ ਪਾਈਪ ਲੱਗਿਆ ਹੈਗਾ।
ਆ ਫੇਰ ਉਹੀ ਕਹਿਣੀ ਆ, ਉਹ ਤਾਂ ਚੱਲਦਾ ਮਾਤਾ ਜੇ ਇਧਰੋਂ ਸਿੱਧੀ ਡਾਇਰੈਕਟ ਮੋਟਰ ਚੱਲ ਰਹੀ ਆ ਹੁਣ, ਨਾ ਪਾਣੀ ਉਧਰ ਆ ਨਾ ਪਾਣੀ ਇੱਧਰ ਆ।
ਹੁਣ ਇਹ ਪਾਈਪ ਪੈ ਨਹੀਂ
ਆਇਆ
ਹੋਰ ਹੋਰ।
ਜੋ ਉਧਰ ਮੋਟਰ ਬੰਦ ਕਰ ਲੈਂਦੇ ਨਾ।
ਹੋਰ।
ਥੋੜੀ ਆਪਦੇ ਖਤਮ ਹੋ ਗਈ।
ਹੈ।
ਅੱਧੇ ਘੰਟੇ ਚ ਪਾਣੀ ਸਾਫ ਹੋ ਅੱਧੇ ਘੰਟੇ ਚ ਘੱਟੋ ਘੱਟ।
ਹਾਂ,
ਹੂੰ।
ਤੇ ਪੰਜਾਹ ਮਿੰਟ ਮਿੰਟ
ਟਾਈਮ ਤਾਂ ਲੱਗੂਗੀ ਏ।
ਇਹ ਚਲੋ ਸਾਫ ਹੋ ਗਈ।
ਫਿਰ ਨਾ ਮੰਗਣ ਤਾਂ ਪਾਣੀ ਸਾਫ ਹੋ ਜਾਣ।
ਉਹ ਭਰਾ ਮਰੋ।
ਆਹੋ ਖੜੀ
ਚੱਲ ਫੜ ਲੈ ਥੋੜੀ, ਮੱਥਾ ਟੇਕ ਲੈਂਦੇ। ਖਾ ਲਾ ਕਾਕਾ ਜੀ, ਖਾ ਲਾ ਖਾ ਲਾ।
ਹਾਂ, ਪੱਖਾ ਲਾ ਕੇ ਦੇਖਿਆ ਇੱਧਰਲਾ ਪੱਖਾ ਕਿੱਥੇ ਲੱਗਦਾ ਹੈ?
ਇੱਧਰੋਂ ਸ਼ੂ ਪਊਗਾ ਐ, ਮੋਟਰ ਦੀ ਸੁੱਚ ਆ ਇਹ, ਸ਼ੂ ਪਾ ਕੇ ਚੱਲਦਾ। ਦੇਖੀ, ਤੇਰੇ ਨਾਲ ਜ਼ਿਆਦਾ ਕੰਮਾਂ ਦੀ ਨੌਲੇਜ ਮੈਨੂੰ ਆ। ਆ ਮੈंने ਚੱਕੀ ਤੇ ਆਪਦੀ ਤੇ ਭਾਈ ਸੀਮੈਂਟ ਲਾਤਾ, ਮਿੱਟੀ ਮੋਟੀ ਉਰੇ ਮੇਰੀ ਇਹਨਾਂ ਨੇ ਸਿੱਟਤੀ, ਮੈਨੂੰ ਇਹ ਤੇ ਸੀਮੈਂਟ ਮਿਲ ਗਿਆ।
ਜਵਾਕ ਓਏ, ਓ ਬੱਚਿਓ,
ਉਹਦਾ ਖੇਡ ਰਹੇ ਨੇ ਉਹ ਤਾਂ ਉਧਰ ਬਸ। ਮੈਂ ਸੀਮੈਂਟ ਦੀ ਇਹ ਬਣਾਤੀ ਫਿਰ ਆਏ ਤਾਂ ਬਿੰਗੀ ਟੇਢੀ ਜਿਹੀ ਜੀ ਮੇਰੇ ਤੋਂ ਬਣੀ।
ਰੂਪੇ ਦੇ ਘਰੇ ਆ ਕੇ ਪੈਂਦੇ, ਰੂਪੇ ਦੇ ਘਰੇ ਖਾਣ ਬੈਠੇ ਸੀ ਚੌਲ ਤੇ। ਰੂਪੇ ਦਾ ਘਰ ਹੈ ਵੀ।
ਅੱਛਾ। ਹੂੰ, ਕਿਵੇਂ ਗਰਦਾ ਗਿਰ ਰਿਹਾ ਪੱਖੇ ਤੋਂ ਤੂੜੀਆਂ ਵਾਲਾ।
ਚੱਲ ਪਿਆ ਮੁੰਡਾ।
ਹਾਂ।
ਚੱਲਣਾ ਕੰਮ ਧੰਦਾ। ਇਹ ਚ ਕਨੈਕਸ਼ਨ ਪਾਵਾਂਗੇ ਹਨਾ।
ਹੋਰ ਹੋਰ
ਉੱਥੇ ਲਾ ਦੂੰਗਾ ਬਰਾਂਡੇ।
ਹੂੰ ਘੱਟ ਚੱਲਦਾ ਹਨਾ,
ਉਹ ਇਹਨੂੰ ਉਧਰ ਨਾ, ਉਰੇ ਠੀਕ ਆ, ਬਰਾਂਡੇ ਤੱਕ ਉੱਥੇ ਹੋਰ ਲੱਗ ਜੂ।
ਘੱਟ ਚੱਲ ਰਿਹਾ।
ਹੂੰ, ਇਹ ਕਨੈਕਸ਼ਨ ਪਾਊਗਾ ਲਿਆ ਕੇ ਉਰੇ।
ਲਿਆ ਰੱਖਿਆ।
ਹਾਂ, ਪਰ ਉਹਨੂੰ ਪਾ ਦੇ।
ਬਸ ਫੇਰ ਤਾਂ ਜਦੋਂ ਭਾਈ ਆਊਗਾ ਉਦੋਂ ਪਵਾ ਦਿਓ ਹਨਾ, ਕੰਮ ਨਿਬੜ।
ਹਾਂ, ਉਹਦੀ ਪਵਾ ਦਾਂਗੇ। ਨਾ, ਉਹ ਪੱਖਾ ਉਰੇ ਲਾ ਦਾਂਗੇ ਲਿਆ ਕੇ, ਇੱਕ ਪੱਖਾ ਉਰੇ, ਇੱਕ ਉਰੇ ਲਾ ਦਾਂਗੇ।
ਇੱਕ ਪੱਖਾ ਹੋਰ। ਹੂੰ
ਚਲੋ।
ਮੈਂ ਲਿਆਉਣੀ ਆ, ਉਰੀ ਖਾਓਗੇ ਬਹਿ ਕੇ?
ਉਰੇ ਚੱਕ ਲਿਆ
ਠੀਕ ਆ ਜੀ।
ਫਿਰ
ਤੁਸੀਂ ਪਿੱਛੇ ਕਿਵੇਂ ਰਹਿ ਗਏ?
ਤੇ ਆ ਜਾਓ,
ਆਜੋ ਆਜੋ।
ਫੌਜਾਂ, ਇਹ ਬੋੜੀ ਬੋੜੀਆਂ ਫੌਜਾਂ।
ਅਸੀਂ ਨਵੇਂ ਘਰ ਦੇ ਵਿੱਚ ਕਿਤਨੇ ਨਵੀਆਂ ਰੌਣਕਾਂ ਲਾ ਛੱਡੀਆਂ ਨੇ। ਤੂੰ ਇਹ ਤਾਂ ਦੇਖ ਲੈ, ਇਹ ਬੋਲੇ ਸਿੰਘ ਹੈ ਕਿਆ ਬਾਤ ਹੈ ਜੀ।
ਚੌਲ ਲਿਆ ਨਾ ਨੀਜ, ਚੌਲ ਲਿਆ। ਕਦੇ ਕਦੇ ਪਤਾ ਨਹੀਂ ਜੀਭ ਨੂੰ ਕੀ ਹੋ ਜਾਂਦਾ, ਚੰਗਾ ਭਲਾ ਤੁਤਲਾ ਬੋਲਣ ਲੱਗ ਜਾਂਦਾ। ਅੱਜ ਮੈਂ ਦੋ ਵਾਰ ਬੋਲੀ, ਦੋ ਵਾਰ ਹੀ ਤੁਤਲਾ ਤੁਤਲਾ ਬੋਲਿਆ ਗਿਆ, ਤੁੱਤਲ ਜਿਹਾ ਘੋਟਿਆ ਗਿਆ।
ਉਹ ਚਾਵਲ ਦੇ ਚੌਲ ਰਾਈਸ ਮਿੱਠੇ ਔਰੇਂਜ ਕਲਰ ਦੇ ਖਾਂਦੇ ਹੁੰਦੇ ਨੇ, ਬਹੁਤ ਅੱਛੇ ਹੁੰਦੇ ਨੇ।
ਡੈਡੀ ਨੂੰ, ਜਸਨੀਤ ਨੂੰ ਤੇ ਬਾਪੂ ਜੀ ਨੂੰ
ਚਲੋ ਕੋਈ
ਹਨਾ, ਤਿੰਨ ਕੌਲੀਆਂ ਚੌਲ ਪਾ ਕੇ।
ਆਪੇ ਲੈ ਕੇ
ਹਾਲੇ ਤਾਂ ਬਾਪੂ ਜੀ ਨੇ ਆਪਣਾ ਉਧਰਲਾ ਘਰ ਵੀ ਨੀ ਦੇਖਿਆ ਹੈਗਾ, ਉਹਨਾਂ ਤੋਂ ਪੌੜੀਆਂ ਉਤਰਿਆ ਨਹੀਂ ਆਉਂਦਾ ਹੈਗਾ, ਉਹ ਵੀ ਦਿਖਾਉਂਗੀ।
ਆ ਪਕੌੜੀਆਂ ਬਣਾਈਆਂ ਨੇ।
ਦੇਖਦੇ ਹਾਂ ਕੱਲ੍ਹ ਜਾਂ ਪਰਸੋਂ ਨੂੰ ਬਾਪੂ ਜੀ ਨੂੰ ਸਕੂਟਰੀ ਤੇ ਚੜ੍ਹ ਕੇ ਇਧਰੋਂ ਉਧਰਲੀ ਵੀ ਵਿੱਚ ਦੀ ਲਿਆ ਕੇ ਘਰ ਦਿਖਾ ਦਾਂਗੇ
ਬੀਜੀ ਦੇ ਵਿੱਚ ਤਾਂ ਪਾਣੀ ਵੜਦਾ ਜਦ ਇੱਧਰ ਦੀ ਉੱਧਰ ਦੀ ਪੌੜੀ।
ਬੋਝ ਕੇ ਹਨਾ, ਵੀ ਜਿਵੇਂ ਹੇਠਾਂ।
ਪੀਜੀ ਤਾਂ ਬਹੁਤ ਲੰਬੀ ਆ, ਐਡੀ ਲੰਬੀ ਕਿੱਥੇ ਜਾਊਗਾ ਇਹ।
ਹੂੰ ਕੋਈ ਬਾਤ ਨਹੀਂ, ਲੈ ਜਾਏਂਗੇ ਲੈ ਜਾਏਂਗੇ। ਕਿਉਂ ਸਾਹਿਬ ਸਿੰਘ?
ਕਿਹਾ ਤੀ ਮੈਂ ਇੱਕ ਦਿਨ, ਮੈਂ ਅੱਜ ਤੁਹਾਨੂੰ ਉਧਰਲਾ ਘਰ ਦਿਖਾ ਦਨੀ ਆ।
ਮੈਂ ਵੀ ਕਿਹਾ ਤੀ।
ਕਹਿੰਦਾ ਬਸ ਹੁਣ ਤਾਂ ਗਾਹਾਂ ਜਾ ਕੇ ਦੇਖੂੰਗਾ ਭਾਈ, ਹੁਣ ਤਾਂ ਗਾਹਾਂ ਜਾਣ ਦੀਆਂ ਤਿਆਰੀਆਂ ਨਹੀਂ, ਦੇਖ ਲਓ। ਮੈਂ ਕਿਹਾ ਜੇ
ਹੋਰ ਮੇਰੇ ਮਨ ਚ ਬਾਹਲਾ ਜ਼ਿਆਦਾ ਵਹਿਮ ਜਿਹਾ ਹੋਇਆ ਪਿਆ, ਮੈਂ ਜੇ ਕੁਛ ਹੋ ਗਿਆ ਮੈਨੂੰ ਤਾਂ ਸਾਰੀ ਉਮਰ ਹੀ ਰਹੂਗਾ ਵੀ ਲੈ ਬਾਪੂ ਨੇ ਤਾਂ ਬਿਨਾਂ ਘਰ ਦੇਖੀ ਤੁਰ ਗਿਆ। ਐਂ ਤਾਂ ਚੱਲ ਪਹਿਲਾਂ ਆਉਂਦੇ ਜਾਂਦੇ ਤੇ ਸਾਰਾ ਘਰ ਦੇਖਿਆ ਹੋਇਆ, ਪਰ ਫੇਰ ਵੀ ਹਨਾ।
ਬਾਹਰ ਚ ਖੜ ਖੜ ਕੇ ਦੇਖਿਆ ਜਦੋਂ ਪੌੜੀਆਂ ਨਹੀਂ ਲੱਗੀਆਂ ਗਈਆਂ, ਪਰ ਉੱਤਰ ਕੇ ਨਹੀਂ ਦੇਖਿਆ।
ਹੂੰ ਨਾ ਉਹ ਜਦੋਂ ਪਹਿਲਾਂ ਉਹ ਰਹਿੰਦੇ ਤੇ ਵੀ ਬਾਪੂ ਜੀ ਨੇ ਇਹ ਤਾਂ ਘਰ ਪੁਰਾਣਾ ਇਕੱਠਿਆਂ ਦਾ
ਹੂੰ ਹੂੰ।
ਵੀ ਉਦੋਂ ਤਾਂ ਦੇਖੀ ਆ ਬਾਪੂ ਜੀ ਹੋਰਾਂ ਨੇ ਗਵਾਂਢੀ ਦੇ।
ਰੰਗ ਕਰਾਉਣ ਤੋਂ ਬਾਅਦ ਮੈਂ ਕਿਹਾ ਦੀਵਾਲੀ ਤੋਂ ਬਾਅਦ, ਮੈਂ ਕਿਹਾ ਆ ਲੈ ਤੂੰ ਗਈ ਹੋਈ ਤੀ ਉੱਥੇ, ਕਹਿੰਦਾ ਨਾ ਡਿੱਗ ਪੂੰਗਾ।
ਹਾਂ, ਮੈਨੂੰ ਲੈ ਕੇ ਜਾਣੇ ਪੈਣਗੇ ਉਹ ਧੱਕੇ ਪੀਲੇ ਨਾਲ। ਚਲੋ ਮੈਂ ਉਹਨਾਂ ਨੂੰ ਹੁਣ ਚੌਲ ਦੇ ਆਵਾਂ ਜੀ ਹਨਾ। ਲਓ ਜੀ,
ਮਿੱਠੇ ਲੂਣ ਵਾਲਾ ਹੈ।
ਮਿੱਠੇ ਕੜਾਹੀ ਕਰੀ ਆ ਆਪਾਂ ਨੇ।
ਅੱਛਾ ਅੱਛਾ ਅੱਛਾ, ਚਲੋ ਭਾਈ, ਸ਼ੁਕਰ ਆ ਭਾਈ, ਸ਼ੁਕਰ ਆ ਬਾਬੇ ਦਾ।
ਭਾਈ ਪਾਣੀ ਬਾਹਰ ਕਰ ਰਿਹਾ।
ਹੌਲੀ ਹੌਲੀ ਸਾਫ਼ ਹੋਊਗਾ, ਕੋਈ ਨਾ।
ਪਾਣੀ ਪਾਣੀ ਦਾ ਫਿਰ ਵੀ ਫਰਕ ਹੈ।
ਹਾਂਜੀ ਹਾਂ।
ਨਵੀਂ ਮੋਟਰ ਹੋ ਗਈ, ਨਵੀਂ ਤਾਰ ਹੋ ਗਈ,
ਹੋਰ ਹੋਰ।
ਤਾਰ ਦਾ ਫਰਕ ਪੈ ਗਿਆ।
ਹੂੰ। ਉਹ ਬਾਪੂ ਜੀ ਕੜਾਹੀ ਕਾਹਤੋਂ ਲਾਉਂਦੇ ਹੁੰਦੇ ਨੇ? ਵੀ ਕਹਾਣੀ ਕੀ ਬਣੀ ਹੋਈ ਹੈ ਇਹਦੇ ਮਗਰ?
ਖਾਜੇ ਦੀ ਕੜਾਹੀ ਹੁੰਦੀ ਆ ਕੋਈ ਇਹ। ਖਾਜੇ ਬਲੇ ਦੀ ਪਾਣੀ ਦੀ ਵੀ ਛੱਲਾ ਮਾਰਦਾ ਹੋਵੇ।
ਹੂੰ। ਵੀ ਮਿੱਠੇ ਚੌਲ ਖਾ ਕੇ, ਮਿੱਠੇ ਚੌਲ ਖਾ ਕੇ ਕੜਾਹ ਨਹੀਂ ਖਾਂਦਾ ਹੁੰਦਾ, ਚੌਲੇ ਖਾਂਦਾ ਹੈ।
ਹੈਂ? ਹਾਂ ਹਾਂ। ਨਾ, ਜਿਹੜੀ ਕੜਾਹੀ ਲੱਗੀ ਉਹੀ ਹੋਊਗੀ।
ਅੱਛਾ,
ਨਹੀਂ, ਹਾਂ ਹਾਂ। ਆਏ।
ਚੌਲ ਖਵਾ ਕੇ ਖੁਸ਼ ਕਰਿਆ ਜਾਂਦਾ।
ਹਾਂ, ਇਹ ਹਨੂਮਾਨ ਦੀ ਦੇਖ ਮੰਨੀ ਲੱਗਦੀ ਹੈ।
ਹੂੰ।
ਉਹ ਆਈ ਲੱਗਦੀ ਹੈ ਡੋਡੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਖਾਲਸਾ,
ਇਹ ਤਾਂ ਬਾਤ ਹੈ। ਤੇ ਹਾਂ, ਦੇਵਤਿਆਂ ਚੋਂ ਮੰਨਿਆ ਜਾਂਦਾ ਖਵਾਜਾ ਵਲੀ ਦੇਵਤਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਖਾਲਸਾ।
ਬਾਪੂ ਜੀ ਡੇਲੀ ਪਾਠ ਕਰਦੇ ਨੇ। ਗੱਡੀ ਠੀਕ ਆ ਹੁਣ ਐ ਨਾ?
ਆਵੇ।
ਗੱਡੀ ਠੀਕ ਆ ਮਹਾ ਐ ਨਾ?
ਗੱਡੀ ਦਾ ਭਾਈ ਹੁਣ ਪੈਂਚਰ ਹੀ ਰਹੂਗੀ ਭਾਈ, ਠੀਕ ਤਾਂ ਕਾਹਦੀ ਹੈ ਭਾਈ।
ਹੂੰ। ਪੈਂਚਰ ਤਾਂ ਕਾਹਨੂੰ ਆ, ਅੱਠੋ ਅੱਠ ਮਾਰਦੀ ਆ।
ਆਵੇ। ਗੱਡੀ ਦਾ ਐਂ ਕਰਾ ਬਈ, ਉਹ ਤਾਂ ਹਣਾ ਇੱਕ ਪਾਸਾ ਸੂਤ ਹੁੰਦਾ, ਦੂਏ ਪਾਸੇ ਹੋ ਜਾਂਦਾ ਉਹ। ਹੁਣ ਬਾਅਦ ਉਹ ਜ਼ੁਕਾਮ ਰਿਹਾ ਮੈਨੂੰ ਪੰਜ ਛੇ ਦਿਨ, ਜ਼ੁਕਾਮ ਨਾਲ ਤਾਂ ਅੱਖਾਂ ਸੁੱਜ ਸੁੱਜਦੀਆਂ।
ਹਾਂ, ਇਹ ਤਾਂ ਹੈਗਾ।
ਅੱਛਾ, ਨਾਲੇ ਨੱਕ ਨਹੀਂ ਖੁੱਲਿਆ ਹੈਗਾ, ਨੱਕ ਘੁੱਟ ਰਿਹਾ ਹੈ।
ਹੂੰ।
ਹੈਂ, ਜਵਾਕਾਂ ਵਾਂਗੂ ਤੜਕੇ ਮਿਸਲ ਮੈਂ ਮਾਸੜ ਮਾਸੜ ਕੇ ਫਿਰ ਖੋਲ੍ਹਦੀਆਂ ਨੇ ਅੱਖਾਂ।
ਫੇਰ
ਅੱਖਾਂ ਨਹੀਂ ਖੁੱਲ੍ਹਦੀਆਂ ਹੈਗੀਆਂ।
ਜ਼ੁਕਾਮ ਤਾਂ ਐਂ ਕਰ ਦਿੰਦਾ, ਅੱਧਾ ਬੌਲਾ ਕਰ ਦਿੰਦਾ ਅਗਲੇ ਨੂੰ।
ਮੈਂ ਕਿਹਾ ਭਾਈ ਜਮੀ ਦੀ ਬਹੁਤ ਔਖਾ ਹੈ।
ਸਵਾਦ ਬਣੇ ਨੇ?
ਹੂੰ।
ਅੱਜ ਤਾਂ ਕੜਾਹ ਵਰਗੇ ਬਣ ਗਏ ਜਮੀ।
ਜਮੀ।
ਅੱਜ ਚੌਲ ਜ਼ਿਆਦੇ ਘੁਲ ਗਏ ਮੇਰੇ ਤੋਂ, ਇਹਨਾਂ ਦਾ ਕੜਾਹ ਬਣ ਗਿਆ।
ਹੂੰ। ਚੌਲ ਤਾਂ ਰੜਕਦੇ ਹੀ ਨਹੀਂ।
ਤਾਂ ਹੀ ਤਾਂ ਕਹਿਨੀ ਆ, ਸੋਨੂੰ ਤਾਂ ਅੱਜ ਨਜ਼ਾਰੇ ਆ ਜਾਣਗੇ।
ਓਏ।
ਮਾਂ ਪੋਲੇ ਪੋਲੇ ਖਾ ਕੇ ਨਜ਼ਾਰੇ ਆ ਜਾਣਗੇ।
ਹੂੰ ਹੂੰ। ਖੇਤ ਟੇਕੇ ਮੱਥਾ।
ਨਾ, ਘਰ ਵਾਲੀ ਮੋਟਰ ਦਾ ਟੇਕਿਆ।
ਅੱਛਾ।
ਹੂੰ। ਚਲੋ ਜੀ, ਬਾਪੂ ਨੂੰ ਖਾਣ ਦੋ ਚੌਲ। ਬਲੌਗ ਦਾ ਕਰਦੇ ਐਂਡ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਾਂਗੇ ਨੈਕਸਟ ਵਾਲੇ ਵਿੱਚ। ਸਤਿ ਸ਼੍ਰੀ ਅਕਾਲ ਜੀ।